ਬਟਾਲਾ ਦੇ ਨੇੜੇ ਪਿੰਡ ਕੰਡਿਆਲ ਦੇ ਰਹਿਣ ਵਾਲਾ ਇਹ ਪਰਿਵਾਰ ਆਪਣੇ 11 ਸਾਲ ਦੇ ਪੁੱਤਰ ਦੇ ਇਲਾਜ ਲਈ ਮੰਗ ਰਿਹਾ ਹੈ ਸਮਾਜ ਸੇਵੀ ਲੋਕਾਂ ਕੋਲੋਂ ਮਦਦ ਬੇਬਸਤੀ ਮਜਬੂਰ ਮਾਂ ਨੇ ਦੱਸਿਆ ਕਿ ਜਨਮ ਤੋਂ 2 ਮਹੀਨੇ ਬਾਅਦ ਉਸਦੇ ਪੁੱਤਰ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਅੱਜ 11 ਸਾਲ ਦਾ ਹੋ ਗਿਆ ਪਰ ਤੰਦਰੁਸਤ ਨਹੀਂ ਹੋ ਸਕਿਆ ਮੈਂ ਲੋਕਾਂ ਦੇ ਘਰਾਂ ਵਿੱਚ ਜੋ ਕੰਮ ਕਰਕੇ ਲੈ ਕੇ ਆਉਂਦੀ ਹਾਂ ਉਸ ਨਾਲ ਉਸਦੀ ਦਵਾਈ ਲੈ ਆਉਂਦੀ ਹਾਂ ਕਦੇ-ਕਦੇ ਸਮਾਂ ਇੱਦਾਂ-ਉਦਾਂ ਆ ਜਾਂਦਾ ਹੈ ਜਦੋਂ ਪਰਿਵਾਰ ਵਿੱਚ ਬਾਕੀ ਦੋਵਾਂ ਬੱਚਿਆਂ ਨਾਲ ਖਾਲੀ ਪੇਟ ਸੌਣ ਨੂੰ ਵੀ ਮਜਬੂਰ ਹੋ ਜਾਂਦੇ ਹਨ ਕਰ ਵਾਲਾ ਵੀ ਦਿਹਾੜੀ ਦਾ ਕੰਮ ਕਰਦਾ ਹੈ ਬੇਬਸ ਮਾਨ ਨੇ ਦੱਸਿਆ ਕਿ ਬੜੀਆਂ ਅਰਦਾਸਾ ਕਰਕੇ ਵਾਹਿਗੁਰੂ ਕੋਲੋਂ ਪੁੱਤਰ ਦੀ ਦਾਤ ਲਈ ਸੀ ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦਾ ਪੁੱਤਰ ਅਪਾਹਜ ਹੋਵੇਗਾ ਅਤੇ ਬੁਢਾਪੇ ਵਿੱਚ ਉਹਨਾਂ ਦੀ ਸੇਵਾ ਕਰਨ ਦੀ ਬਜਾਏ ਉਹਨਾਂ ਨੂੰ ਆਪਣੇ ਪੁੱਤਰ ਦੀ ਸੇਵਾ ਕਰਨੀ ਪਵੇਗੀ ਇਹ ਮੁੰਡਾ ਠੀਕ ਨਹੀਂ ਹਾ ਬੜਾ ਲਾਜ ਕਰਾਇਆ ਰ ਮੈਂ ਨਹੀਂ ਠੀਕ ਹੁੰਦਾ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ ਥਾਂ ਥਾਂ ਤੇ ਗਈ ਮੈਂ ਲੈ ਕੇ ਨੂੰ ਪਰ ਨਹੀਂ ਦੋਰੇ ਪੰਦੇ ਨੂੰ ਦਿਮਾਕੀ ਦਿਮਾਕੀ ਦੋਰੇ ਪੰਦੇ ਦਾ ਦਾਅ ਹੋ ਜਾਂਦਾ ਹੈ ਹਾਂ ਬਈ ਨਾ ਚਾਲ ਦਿੰਦਾ ਵਿੱਚੋਂ ਘਰ ਦੇ ਹਲਾਦ ਵੇਖੀ ਮੈਂ ਘਰ ਦੇ ਹਲਾਦ ਵੀ ਨਹੀਂ ਇੰਨੇ ਸਹੀ ਹੈਗੇ ਹਾਂਜੀ ਹਾਂਜੀ ਘਰ ਵਾਲਾ ਕੀ ਕਰਦਾ ਠੀਕ ਹੀ ਕਰਦਾ ਡਿਆੜੀ ਮੈਂ ਤਾਂ ਲੰਨੀ ਹਾਂ ਸਾਰੇ ਤੇ ਕੰਮ ਕਰਦੀ ਹਾਂ ਇਹਦੇ ਮਾਰੇ ਬਚਾਲੇ ਨੂੰ ਮੋਟੇ ਕੁਝ ਨਾ ਕੋਈ ਪਾ ਦੇਤਾ ਬੰਨੇ ਪਾਏ ਵੀ ਨਹੀਂ ਹੁੰਦੇ ਕਦੀ ਭੁੱਖੇ ਰਾਜਣੇ ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ ਰਾਸ਼ਨ ਮੁਕਾ ਹਾਂ ਖਾ ਲੈਂਦਾ ਕੁਝ ਖਾਂਦਾ ਨਹੀਂ ਨਹੀਂ ਦੁੱਧ ਦਾਨ ਪੀਂਦਾ ਹਾਂ ਨਹੀਂ ਖਾ ਸਕਦਾ ਬਚੇ ਨਹੀਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ ਨਹੀਂ ਖਾ ਸਕਦਾ ਨਹੀਂ ਬਚਪਨ ਤਾਂ ਠੀਕ ਸੀਗਾ ਮੋਟਾ ਟਕੜਾ ਹੀ ਦੋ ਦਮਿਨੇ ਹੀ ਤਾਂ ਦਵਾਈ ਗੁਰੂ ਵਾਈ ਗੁਰੂ ਕਹਿੰਦਾ ਹੀ ਐ ਬਾਅਦੋਂ ਨਹੀਂ ਫਿਰ ਇਹਦੇ ਤਾਂ ਬਾਕੀ ਦੌਰੇ ਪੈਂਦੇ ਰਹੇ ਹਾਂ ਹੁਣ ਉਮਰ ਕਿੰਨੀ ਸੀ ਇਹਦੇ 11 ਸਾਲ ਲੈ ਕੇ ਗਏ ਡਾਕਟਰ ਦੇ ਕੋਲ ਹਾਂਜੀ ਡਾਕਟਰ ਨੇ ਜਵਾਬ ਦਿੱਤਾ ਕਹਿੰਦਾ ਇਹ ਬਲੌਕ ਹੋ ਗਿਆ ਇਹਦੇ ਉਹ ਹੱਡੀਆਂ ਦੀ ਮੋਟੀ ਬਣ ਗਈ ਹਾਂਜੀ ਕੀ ਕਹਿੰਦੇ ਬڑے ਲੋਕੀ ਵੇਖਣ ਦੇ ਕੀ ਕਹਿੰਦੇ ਉਹ ਡਾਕਟਰ ਨੂੰ ਫੇਪ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ ਮੈਂ ਬੜੇ ਨੁਕਸਾਨ ਕੀ ਕਹਿੰਦੇ ਉਹਨਾਂ ਨੂੰ ਮਦਦ ਕਿਦਾਂ ਦੀ ਜਾਂਦੇ ਐਨੂੰ ਠੀਕ ਹੋ ਜਾਏ ਵਿਚਾਰਾ ਮੁੰਡਾ ਆਪਣੇ ਪੈਰਾਂ ਤੇ ਖੜਾ ਹੋ ਜਾਏ ਬਸ ਇਹੀ ਚਾਹਨੇ ਹੈ ਇਹੀ ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਦੀ ਸੇਵਾ ਕਰਨੀ ਹੈ ਹੱਡੀ ਇਹੀ ਸੇਵਾ ਕਰਨੀ ਹਾਂਜੀ ਚਲੋ ਇਹ ਨਹੀਂ ਵਿਚਾਰੇ ਨਹੀਂ ਮੱਟ ਜਾਏ ਮੈਂ ਤਾਂ ਕਈ ਵਾਰ ਇਹਨਾਂ ਨੂੰ ਦੇਖ ਲਈ ਤਾਂ ਮਾਨੂੰ ਕੁਝ ਹੁੰਦਾ ਵਾ ਇਹ ਠੀਕ ਹੋ ਜਾਏ ਪਰ ਪੈਰਾਂ ਤੇ ਖੜਾ ਹੋ ਜਾਏ ਜਦੋਂ ਲਾਜ਼ ਹੁੰਦੀ ਹੈ ਨਾ ਇਹ ਪਰਮਾਤਮਾ ਕੋ ਸੁੱਖਾ ਸੁੱਖਦੇ ਹਾਂਜੀ ਹਾਂਜੀ ਮਥੇਰੇ ਮੈਂ ਤਾਂ ਜਾਣੀ ਹੈ ਕਿੰਨੇ ਜੁਗਰਾਸਤ ਲਈ ਆਪੋ ਆਹ ਹਾਂਜੀ ਹਾਂਜੀ ਕਿਥੇ ਚੁੱਕੀ ਜੁਕਾਥ ਇੱਥੇ ਤੁਹਾਡੇ ਹਿਸਾਬ ਦਾ ਗੁਰਦੁਆਰੇ ਲੈ ਹਮੇ ਮੰਗੇ ਮੁੰਡਾ ਪਰ ਮਾਦਨਾ ਨੇ ਕੀ ਹੈ ਉਹਨੂੰ ਮਨਜ਼ੂਰੀ ਨਹੀਂ ਹੈ ਉਹ ਮਾਰ ਕਰਦਾ ਕੋਈ ਰਿਸ਼ਤੇਦਾਰ ਨਹੀਂ ਆ ਲੱਗੇ ਹਾਂਜੀ ਕੋਈ ਰਿਸ਼ਤੇਦਾਰ ਨਹੀਂ ਆਂਦੇ ਰਹੇ ਹਾਂ ਨਹੀਂ ਕਿਹ ਰਿਸ਼ਤੇਦਾਰ ਨੇ ਬਾਹ ਨਹੀਂ ਫੜੀ ਕਿ ਚੱਲੇ ਇਲਾਜ ਕਰਾ ਦੀਏ ਦਾ ਪੁੱਤ ਦਾ ਅੱਜ ਕੱਲ ਤੁਹਾਨੂੰ ਪਤਾ ਅੱਜ ਕੱਲ ਜਵਾਨੇ ਚ ਕੌਣ ਕੀ ਦਾ ਹਾਂ ਨਹੀਂ ਕੋਈ ਕੀ ਦਾ ਬੰਦਾ ਅੱਜ ਕੱਲ ਮੜੋ ਖਾਂ ਗਣ ਜਮਾਪੇ ਕਿੰਨੇ ਮੈਂ ਆਪੀ ਹਾਂ ਕਿੰਨੇ ਕੇ ਪੈਸੇ ਕਮਾ ਲੈਂਦੇ ਮੈਂ ਕੋਈ ਦਿੰਦਾ ਕੋਈ ਨਹੀਂ ਦਿੰਦਾ ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ ਤੁਹਾਨੂੰ ਤਸਰੀ ਨਹੀਂ ਆਉਂਦਾ ਵੇਖ ਕੇ ਪੁੱਤ ਠੀਕ ਨਹੀਂ ਪੈਸੇ ਤੇਰੇ ਮਾਰਕੇ ਕੀ ਕਰਨਾ ਗਿਆ ਓਏ ਆ ਡੇਰ ਦਾ ਥੋੜਾ ਮੋਰ ਦੇ ਦਿੰਦੇ ਨੇ ਨਹੀਂ ਦਿੰਦੇ ਪਾਉਂਦੇ ਕੋਈ